ਸਤਿ ਸ੍ਰੀ ਅਕਾਲ ਜੀ ਸਾਰੇ ਮਿੱਤਰਾਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦਾ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਇੱਕ ਹੋਰ ਨਵੇਂ ਵਲੌਗ 'ਚ। ਤੇ ਅੱਜ ਬਾਈ ਆਪਣੇ ਝੋਟਿਆਂ ਦਾ ਕੰਮ ਸ਼ੁਰੂ ਕੀਤਾ ਆ। ਆਹ ਆਪਣੇ ਹਾਲੈਂਡ ਦਾ ਤੇ ਸਿਸਟਮ ਲਾਉਣ ਲੱਗੇ ਆ, ਠੀਕ ਹੈ, ਉਹਦੀ ਛਤਰੀ ਛੁਤਰੀ ਲਾਹ ਦੇਣੀ ਆ। ਤੇ ਮਿਲੋ ਜੱਸਾ ਬਾਸੀ। ਕਿੱਦਾਂ ਜੀ? ਸਤਿ ਸ੍ਰੀ ਅਕਾਲ ਜੀ। ਸੋ ਇਹਦਾ ਜਿੱਦਾਂ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਸੀ, ਆਪਾਂ ਰੇਸ ਵਾਲਾ ਕੰਮ ਤਾਂ ਕਰ ਲਿਆ ਸੀਗਾ, ਠੀਕ ਹੈ, ਰੇਸ ਇੱਥੇ ਸਾਈਡ ਤੇ ਲੱਗ ਗਈ ਸੀ। ਬਹੁਤੇ ਵੀਰ ਪੁੱਛਦੇ ਸੀ ਇਹਦਾ ਪ੍ਰਾਈਸ ਕੀ ਹੈ। ਵੀਰੋ, ਮੈਂ ਨੰਬਰ ਜਿਹੜਾ ਆ ਉਹ ਮੈਂ ਡਿਸਕ੍ਰਿਪਸ਼ਨ 'ਚ ਦੇ ਦੂੰਗਾ, ਇਸ ਵੀਡੀਓ ਦੇ ਵੀ ਤੇ ਪਿਛਲੀ ਵੀਡੀਓ ਦੇ ਵੀ। ਤੇ ਮੇਰੇ ਵੀਰ ਉੱਥੋਂ ਜਾ ਕੇ ਵੀਰਾਂ ਨਾਲ ਕੰਟੈਕਟ ਕਰ ਲਿਓ, ਕਿਉਂਕਿ ਪ੍ਰਾਈਸ ਮੈਂ ਵੀ ਨਹੀਂ ਹਲੇ ਪੁੱਛਿਆ, ਆਪਾਂ ਲਵਾ ਕੇ ਆ ਗਏ, ਕੰਮ ਹੋਰ ਵੀ ਕਰਾਉਣਾ ਸੀ, ਠੀਕ ਹੈ। ਤੇ ਇੱਕ ਆਪਾਂ ਆਹ ਪੱਤੀਆਂ ਖੋਲ੍ਹਣੀਆਂ, ਉਹ ਆਪਣੇ ਜੰਗਲੇ ਵਾਲੀਆਂ, ਉਹ ਰੱਖਾਂਗੇ ਯਾਰ, ਉਹਨੂੰ ਵੀ ਸੰਭਾਲ ਕੇ ਪਰੇ ਕਮਰੇ 'ਚ ਰੱਖਣਾ। ਵੇਟ ਵੀ ਹਲੇ ਜੱਸੇ ਅੱਜ ਵੇਟ ਵੂਟ ਚੁੱਕ ਕੇ ਰੱਖਾਂਗੇ ਯਾਰ, ਰਾਹ 'ਚ ਹੀ ਪਏ ਆ, ਠੀਕ ਹੈ। ਤੇ ਇਹਦੀ ਛਤਰੀ ਲਵਾ ਦਾਂਗੇ ਵੀਰਾਂ ਤੋਂ, ਠੀਕ ਹੈ। ਛਤਰੀ ਲਵਾ ਕੇ ਇਹਦੀ ਵਾਇਰਿੰਗ ਵੂਰਿੰਗ ਜੀ ਥੋੜ੍ਹੀ ਜਿਹੀ ਸੈੱਟ ਕਰਨ ਵਾਲੀ ਆ, ਉਹ ਸਾਰੀ ਕਰਾ ਦਿੰਨੇ ਆ, ਠੀਕ ਹੈ। ਤੇ ਬਾਕੀ ਦਾ ਕੰਮ ਤੁਸੀਂ ਦੇਖੀ ਚੱਲਿਓ ਵਲੌਗ ਦੇ ਅੰਦਰ। ਤੇ ਹਲੇ ਤਾਂ ਫਿਲਹਾਲ ਇਹ ਝੋਟੇ ਦਾ ਕੰਮ ਸ਼ੁਰੂ ਕੀਤਾ ਆ, ਇਹਦਾ ਸਿਸਟਮ ਲਾਉਣ ਲੱਗੇ ਆ ਆਪਾਂ। ਲਓ ਜੀ ਵੀਰੋ, ਝੋਟੇ ਦਾ ਸਾਰਾ ਹੀ ਸਮਾਨ ਖੋਲ੍ਹਤਾ ਆਪਾਂ, ਠੀਕ ਹੈ। ਆਹ ਪਿਆ ਆ ਤੇ ਬਸ ਹੁਣ ਇਹਦੀ ਪੇਟੀ ਖੋਲ੍ਹ ਕੇ ਇਹਦਾ ਕੰਮ ਡਨ ਆ। ਰਹਿ ਗਿਆ ਬਸ ਆਪਣਾ ਛਤਰੀ ਤੋਂ ਸਮਾਨ ਜਿਹੜਾ ਲਾਹੁਣ ਵਾਲਾ ਐਂਪ ਉਂਪ, ਫਿਰ ਉਹ ਲਾਹੁਣਗੇ। ਤੇ ਹਲੇ ਤਾਂ ਇਹੀ ਕੰਮ ਚੱਲੀ ਜਾਂਦਾ ਆ ਤੇ ਫਿਰ ਆਹ ਝੋਟੇ ਨੂੰ ਲੱਗਾਂਗੇ ਆਪਣੇ ਵਾਲੇ ਨੂੰ, ਦੇਖਦੇ ਆ। ਤੇ ਆਹ ਦੇਖੋ ਕੌਣ ਆਇਆ, ਦਿਖਾਉਂਦੇ ਤੁਹਾਨੂੰ ਬੰਦਾ। ਐ ਲਾਹ ਦੇ, ਲਾਹ ਦੇ, ਲਾਹ ਦੇ, ਹੁਣ ਲਾਹ ਦੇ। ਲਓ ਜੀ, ਇਹਦਾ ਕੰਮ ਨਿਬੜ ਜੇ ਆਪਣੇ ਝੋਟੇ ਦਾ, ਫਿਰ ਇਸ ਝੋਟੇ ਨੂੰ ਲੱਗਾਂਗੇ, ਠੀਕ ਹੈ। ਇਹਦੀ ਆਪਾਂ ਛਤਰੀ ਛੁਤਰੀ ਖੋਲ੍ਹ ਦੇਣੀ ਆ, ਕੱਲਾ you pipe, speaker ਬਸ। ਤੇ ਜਿਹੜੀ ਫਾਲਤੂ ਦੀ ਵਾਇਰਿੰਗ ਵੂਰਿੰਗ ਆ, ਉਹ ਸੈੱਟ ਕਰ ਦੇਣੀ ਆ। ਹੈ ਤਾਂ ਵੈਸੇ ਚਾਰ ਕੁ, ਇੱਕ ਇਹਦੀ ਵਾਰਸ ਲਪਾਉਣੀ ਆ ਆਪਾਂ। ਤੇ ਵੀਰਾ ਕਮੈਂਟ ਕਰਦੇ ਸੀ ਕਈ ਵੀ ਟਰਬੋ ਦਾ, ਇੱਕ ਵੀਰ ਦਾ ਕਮੈਂਟ ਆਇਆ ਸੀ ਟਰਬੋ। ਵੀਰੋ, ਇਹਨੂੰ ਕੱਲ੍ਹ ਫਿੱਟ ਕਰਾਵਾਂਗੇ, ਮਤਲਬ ਜਿਹੜਾ ਕੱਲ੍ਹ ਵਲੌਗ ਆਊਗਾ, ਉਹ ਟਰਬੋ ਦਾ ਹੀ ਆਊਗਾ ਲਗਭਗ, ਇਹੀ ਉਮੀਦ ਆ। ਜੇ ਕੋਈ ਕੰਮ ਨਾ ਪਿਆ ਆਪਾਂ ਨੂੰ ਤਾਂ ਇੱਥੇ ਟਰਬੋ ਲਵਾਉਣ ਜਾਵਾਂਗੇ ਫਿਰ, ਠੀਕ ਹੈ। ਤੇ ਫਿਲਹਾਲ ਅੱਜ ਆਪਾਂ ਇਹ ਕੰਮ ਨਿਬੇੜ ਕੇ ਤੇ ਇੱਕ ਜਗ੍ਹਾ ਹੋਰ ਜਾਣਾ ਹੈ, ਉਹ ਵੀ ਤੁਹਾਨੂੰ ਅੱਗੇ ਵਲੌਗ 'ਚ ਪਤਾ ਲੱਗ ਜੂਗਾ। ਹਾਂਜੀ ਵੀਰੋ, ਸੋ ਆਪਣੇ ਮੁੰਡੇ ਆ ਗਏ ਆ ਤੇ ਇਹ ਪੱਟਣਗੇ ਇਹਦੀਆਂ ਹਾਲੈਂਡ ਦੀਆਂ ਨੋਜ਼ਲਾਂ, ਠੀਕ ਹੈ। ਇਹਦੀਆਂ ਨੋਜ਼ਲਾਂ ਕਰਾਉਣੀਆਂ ਸੀਗੀਆਂ, ਬੜਾ ਟਾਈਮ ਹੋ ਗਿਆ ਇੱਥੇ ਪੰਪ ਕਰ ਦਿੰਦੇ ਸੀ ਤੇ ਨੋਜ਼ਲਾਂ ਕਰੀ ਦੀਆਂ ਨਹੀਂ, ਨੋਜ਼ਲਾਂ ਕਰਾ ਲਈਏ, ਫਿਰ ਇਹਦੇ ਵੱਲ ਆਵਾਂਗੇ, ਝੋਟੇ ਵੱਲ। ਚੱਕੋ ਜੀ, ਤੁਹਾਨੂੰ ਦਿਖਾਉਂਦੇ ਆ ਸਿਸਟਮ। ਲਓ ਜੀ, ਕਿਉਂ?
ਸਾਲਾ ਇੰਨਾ ਘਾਹ ਇਹਦੇ ਵਿੱਚ ਕਿੱਦਾਂ ਆ ਗਿਆ?
ਘਾਹ ਇਹ ਕੋਈ ਪੰਛੀ ਪੁੰਛੀ ਬਹਿੰਦਾ ਰਿਹਾ, ਚੂਹਾ ਚਾਹਾ ਚ ਪੱਕਾ ਘਰ ਪਾਇਆ ਸੀ ਉਹਨੇ। ਆਹ ਦੇਖ।
ਉਦਾਂ ਹੀ ਅੰਦਰੋਂ ਸਭ ਕੁਝ ਗਾਲ ਦੇਣਾ ਸੀਗਾ ਕੁੜੀ ਦਾ। ਖੋਲ੍ਹ ਦੇ। ਉਹ ਤਾਂ ਐਨ ਪੂਰਾ ਬਣਾਇਆ ਨਾ।
ਉਹ ਤਾਂ ਪੂਰਾ ਐਨ ਘਰ ਬਣਾਇਆ ਅਗਲੇ ਨੇ ਆਪਣਾ।
ਚੂਹੇ ਨੇ ਤਾਂ ਨਹੀਂ ਬਣਾਇਆ ਹੋਣਾ ਯਾਰ।
ਨਹੀਂ, ਚੂਹੇ ਦਾ ਹੀ ਕੰਮ ਆ।
ਚੂਹੇ ਨੇ ਮਾਮਾ ਘਾਹ ਲੈ ਕੇ ਜਾਣਾ ਆ।
ਤੇ ਫੇਰ ਮਾਮਾ ਹੋਰ ਚਿੜੀਆਂ ਰਹਿੰਦੀਆਂ ਸੀ ਇਹ ਚ, ਹੈਂ?
ਹੋਊਗਾ ਜਾਨਵਰ ਇਹ ਚ।
ਇਹ ਚ ਚਿੜੀਆਂ ਰਹਿੰਦੀਆਂ ਸੀ ਹੋਰ।
ਮਾਮਾ, ਚੂਹਾ ਨਾ ਤਾਰਾਂ ਸਾਰੀਆਂ ਟੁੱਕ ਦੇਣੀਆਂ ਸੀਗੀਆਂ।
ਉਹ ਤਾਂ ਟੁੱਕਦਾ ਹੀ ਆ, ਉਹ ਤਾਂ ਕੀਤਾ ਕੰਮ ਉਹਨੇ ਕਈ ਜਗ੍ਹਾ।
ਕੈਮਰੇ ਕੁਮਰੇ ਤਾਂ ਵੱਢੀਆਂ ਤਾਰਾਂ।
ਹਾਂ, ਵੱਢੀਆਂ, ਉਹਨੇ ਕੀਤੀ ਕਾਰਵਾਈ।
ਲਓ ਜੀ।
ਚੂਹੇ ਵੀ ਇੰਨਾ ਘਾਹ ਲੈ ਜਾਂਦੇ ਆ।
ਤੇਰੇ ਸਾਹਮਣੇ ਹੀ ਆ। ਜਿੱਡਾ ਚੂਹਾ ਉਦਣ ਸਪੀਕਰਾਂ ਤੇ ਬੈਠਾ ਸੀ ਨਾ, ਅੱਧਾ ਮੇਲਾ ਦਹਿਲ ਗਿਆ, ਤੂੰ ਕਹਿਣਾ ਚੂਹੇ ਲੈ ਜਾਂਦੇ ਆ। ਹਾਂ। ਉੱਥੇ ਮੇਲਾ ਲਾਉਣ ਗਏ ਜਿੱਥੇ ਚੂਹਾ ਨਿਕਲ ਆਇਆ ਉਹ 'ਚੋਂ। ਖੁੱਲ੍ਹ ਗਿਆ ਆਪਣਾ ਪੰਪ ਤੇ ਨੋਜ਼ਲਾਂ, ਠੀਕ ਹੈ, ਤੇ ਕਰਤਾ ਇੱਥੋਂ ਖਾਲੀ ਜਿਹਾ, ਕਰੋ ਚੈੱਕ। ਤੇ ਹੁਣ ਇਹਨੂੰ ਲੈ ਕੇ ਚੱਲਦੇ ਆਂ ਆਪਾਂ, ਠੀਕ ਹੈ। ਉਸ ਤੋਂ ਪਹਿਲਾਂ ਨੋਜ਼ਲਾਂ ਨਾਜ਼ਲਾਂ ਸਾਂਭ ਲਈਏ ਸੈੱਟ ਕਰਕੇ ਆਪਾਂ, ਕਿੱਦਾਂ ਜਿਹੜੀ ਜਿਹੜੀ ਚੀਜ਼ ਸਾਂਭਣੀ ਆਪਾਂ। ਉਹ ਯਾਰ ਤੇਲ ਡਿੱਗੀ ਜਾਂਦਾ, ਤੇਲ ਕਿਹੜੀ ਜਗ੍ਹਾ ਤੋਂ ਡਿੱਗਦਾ ਆ, ਦੇਖਣਾ ਪੈਣਾ। ਅੱਛਾ, ਆਹ ਪਾਈਪ ਚੋਂ ਆਉਂਦਾ ਆ ਵਾਪਸੀ ਵਾਲੀ ਚ। ਲਓ ਜੀ ਵੀਰੋ, ਝੋਟੇ ਦੀ ਲੁੱਕ ਚੈੱਕ ਕਰ ਲਓ ਤੁਸੀਂ, ਠੀਕ ਹੈ। ਝੋਟਾ ਇਦਾਂ ਦੀ ਲੁੱਕ ਚ ਆਇਆ ਆ ਹੁਣ ਆਪਣਾ, ਤੇ ਇਹਦਾ ਤਾਂ ਸਮਾਨ ਖੁੱਲ੍ਹ ਗਿਆ। ਆਹ ਇਹ ਵੀ ਲਾਉਣੀ ਆ ਉਸਤਾਦ ਜੀ, ਇਹ ਵੀ ਉੱਪਰ you pipe ਤੇ ਹੀ ਲੱਗਣੀ ਆ। Yes bro. ਨਹੀਂ, ਉਹ ਵੀ ਲੱਗਣੀ, ਇਹ ਵੀ ਲੱਗਣੀ ਆ। ਲਓ ਜੀ ਫਿਰ ਕਰੋ ਚੈੱਕ ਝੋਟੇ ਨੂੰ। ਤੇ ਬਸ ਕੰਮ ਆਪਣਾ ਨਿਬੜ ਚੱਲਿਆ, ਆਪਾਂ ਹੁਣ ਨਿਕਲਦੇ ਆਂ ਥੋੜ੍ਹੇ ਟਾਈਮ ਤੱਕ। ਪਹਿਲਾਂ ਇਹਦੀ ਛਤਰੀ ਲਵਾ ਲਈਏ ਆਪਣੇ ਵਾਲੇ ਝੋਟੇ ਦੀ। ਜੱਸਾ ਵੀ ਆ ਗਿਆ ਰੈਡੀ ਹੋ ਕੇ, ਬਸ ਹੁਣ ਨਿਕਲਦੇ ਆਂ। ਕਦਾਂ ਟਿਸ਼ਨ ਪਿਸ਼ਨ ਹੋ ਕੇ ਆਇਆ ਪੂਰਾ, ਹੈਂ। ਲਓ ਜੀ, ਇਹਦਾ ਤਾਂ ਸਾਰਾ ਸਮਾਨ ਖੋਲ੍ਹਤਾ। ਇਹ ਆਪਣਾ ਭਰਾ ਵਾ ਬਈ ਰੁੜਕੇ ਤੋਂ। ਜੇ ਕਿਸੇ ਭਰਾ ਨੂੰ ਕੰਮ ਕਰਾਉਣਾ ਹੋਵੇ ਤੇ ਮੁੰਡੇ ਕੋਲ ਜ਼ਰੂਰ ਜਾਇਆ ਕਰੋ ਬਾਈ ਰੁੜਕੇ। ਹਾਂ, ਵਧੀਆ ਕੰਮ ਕਰਦਾ ਮੁੰਡਾ। ਹਾਂ, ਤੇ ਆਪਣੇ ਵਾਲੇ ਦੇ ਵੀ ਸਪੀਕਰ ਭਰਾ ਨੇ ਲਾਏ ਸੀਗੇ, ਠੀਕ ਹੈ। ਹੁਣ ਇਹਦਾ ਵੀ, ਹੁਣ ਅੱਗੇ ਜਦੋਂ ਵੀ ਪਲਾਨ ਕਰਾਂਗੇ ਫਿਰ ਦੱਸਾਂਗੇ ਤੁਹਾਨੂੰ। ਹਾਲੇ ਸਾਲ ਖੰਡ ਦਾ ਅਸੀਂ ਕਰ ਲਈਏ ਸ਼ੁਗਲ ਮੇਲਾ, ਉਸ ਤੋਂ ਬਾਅਦ ਦੇਖਦੇ ਆਂ, ਫੇਰ ਲਾਉਂਦੇ ਆਂ ਹਿਸਾਬ ਕਿਤਾਬ। ਲਾਤੀ ਛਤਰੀ, ਹੋ ਗਿਆ ਪੂਰਾ ਐਨ ਰੈਡੀ Majhail ਆਪਣਾ। ਤੇ ਹੁਣ ਇਹਦਾ ਜਿਹੜਾ ਕੰਮ ਆ ਬਾਕੀ ਉਹ ਕਰਾ ਕੇ ਤੇ ਕੱਲ੍ਹ ਟਰਬੋ ਦਾ ਦੇਖਦੇ ਆਂ ਫਿਰ, ਜਿੱਦਾਂ ਆਪਣੀ ਗੱਲ ਚੱਲਦੀ ਸੀ ਟਰਬੋ ਵਾਲਾ ਕੰਮ ਵੀ ਕਰਾਈਏ ਇਹਦਾ। ਛਤਰੀ ਲਾਹ ਕੇ ਆਪਾਂ ਰੱਖਤੀ ਅੰਦਰ ਸਟੋਰ 'ਚ, ਠੀਕ ਹੈ। ਆਹ ਸਾਰਾ ਸਮਾਨ ਆ ਕੇ ਸਾਂਭਾਂਗੇ ਹੁਣ ਆਪਾਂ, ਜਿੰਨਾ ਵੀ ਇਹਦਾ ਸਮਾਨ ਆ। ਆਹ ਵੀ ਪੇਟੀਆਂ ਪੂਟੀਆਂ ਜਿਹੜੀਆਂ ਦੋਵੇਂ ਟਰੈਕਟਰਾਂ ਦੀਆਂ, ਇਹ ਸਾਰੀਆਂ ਦੋਵੇਂ ਟਰੈਕਟਰਾਂ ਦਾ ਜਿਹੜਾ ਸਮਾਨ ਆ ਆਪਾਂ ਉੱਧਰ ਰੱਖ ਦੇਣਾ ਆ, ਠੀਕ ਹੈ। ਤੇ ਮੇਰੀ ਬੜੀ ਇੱਛਾ ਸੀਗੀ ਕਿ ਇਹਨੂੰ ਲੰਡਾ ਕਰੀਏ। ਹੁਣ ਕਮੈਂਟ ਕਰਕੇ ਦੱਸ ਦਿਓ, ਇਦਾਂ ਸੋਹਣਾ ਲੱਗਦਾ ਕਿ ਛਤਰੀ ਨਾਲ ਸੋਹਣਾ ਲੱਗਦਾ ਸੀ? ਮੈਨੂੰ ਤਾਂ ਇਦਾਂ ਹੀ ਪਸੰਦ ਆ, ਬਾਕੀ ਤੁਸੀਂ ਆਪਣੀ ਪਸੰਦ ਦੱਸ ਦਿਓ। ਇੱਕ ਇਹਦਾ ਆਪਾਂ ਸਲੈਂਸਰ ਵੀ ਚੇਂਜ ਕਰ ਦੇਣਾ, ਸਲੈਂਸਰ ਵੀ ਇਹਨੂੰ ਸਟੀਲ ਵਾਲਾ ਪਾ ਦੇਣਾ ਹੈ, ਠੀਕ ਹੈ। ਦੂਜਾ ਪਾਵਾਂਗੇ ਬਣਵਾ ਕੇ ਇਹਦੇ ਨਾਲ ਦਾ, ਕਿਉਂਕਿ ਸਟੀਲ ਵਾਲੇ ਸਲੈਂਸਰ 'ਚ ਆਵਾਜ਼ ਸੋਹਣੀ ਆਉਂਦੀ ਆ, ਇਹਨਾਂ 'ਚ ਆਵਾਜ਼ ਥੋੜ੍ਹੀ ਜਿਹੀ ਦਬ ਜਿਹੀ ਜਾਂਦੀ ਆ। ਸੋ ਟਾਈਮ ਹੋ ਗਿਆ ਜੀ 6:30 ਦਾ ਤੇ ਆਪਾਂ ਮੋਹਾਲੀ ਤੋਂ ਥੋੜ੍ਹਾ ਹੀ ਪਿੱਛੇ ਰਹਿ ਗਏ ਆ, ਬਸ ਚੱਲੀ ਚੱਲਦੇ ਆ। ਆ ਗਏ ਉਸਤਾਦ ਜੀ, ਇੱਧਰ ਜੱਸਾ ਜੀ।
ਜੀ ਆ ਗਏ ਜੀ, ਆ ਗਏ ਮਾਲਕ।
ਚੱਲੀਏ ਜੀ ਫਿਰ?
ਚਲੋ ਜੀ।
ਚਲੋ ਜੀ, ਪਾਈਏ ਚਾਲੇ। ਲਓ ਜੀ ਵੀਰੋ, ਪਹੁੰਚ ਗਏ ਮੋਹਾਲੀ। ਤੇ ਡਾਕਟਰ ਸਾਹਿਬ ਕੋਲ ਹੁਣ ਹੋਊ ਇੱਥੇ ਜਿਹੜਾ ਕੰਮ ਹੋਣਾ ਆ। ਕਿੱਦਾਂ ਭਾਜੀ? ਪਿੱਛੇ ਆ ਭਾਈ। ਖੁੱਲ੍ਹੀ ਆ ਗੱਡੀ?
ਤਵਾ ਖੋਲ ਦੇਣਾ। ਇਹ ਚਲੋ ਜੀ, ਆਹ ਚਿੱਟਾ ਲਫਾਫਾ ਚੁੱਕ ਲਿਓ ਤੇ ਨਾਲ ਪੰਪ ਪਿਆ ਭਾਜੀ। ਚਲੋ ਜੀ, ਆ ਜਾਓ, ਆ ਜਾਓ ਭਾਜੀ, ਚੱਕੋ। ਪੰਪ ਆਪਣਾ ਹੋ ਗਿਆ ਓਕੇ ਰਿਪੋਰਟਾਂ ਤੇ, ਠੀਕ ਹੈ। ਕੱਸ ਕੁੱਸ ਲਿਆ, ਜਿਹੜੀਆਂ ਸੀਲਾਂ ਸੂਲਾਂ ਪੈਣ ਵਾਲੀਆਂ ਸੀ ਉਹ ਪਵਾ ਲਈਆਂ ਆ। ਤੇ ਹੁਣ ਖੇਤੀ ਵਾਲਾ ਪੰਪ ਆਪਾਂ ਕਰਾ ਲੈਣਾ ਭਾਈ ਤੋਂ ਇੱਕ, ਠੀਕ ਹੈ ਭਾਜੀ? ਖੇਤੀ ਵਾਲਾ ਕਰਕੇ ਦੇਣਾ ਮੈਂ ਕਿਹਾ, ਹੋਰ ਨਹੀਂ ਕੋਈ। ਤੇ ਬਾਕੀ ਨੋਜ਼ਲਾਂ ਲਿਆਂਦੀਆਂ, ਨੋਜ਼ਲਾਂ ਜੋਸੇ ਵਾਲੇ ਦੀਆਂ ਉਹ ਸੈੱਟ ਕਰਾ ਲੈਣੀਆਂ। ਤੇ ਭਾਈ ਹੁਣ ਦੇਖਦੇ ਆ, ਆਹ ਪਿਆ ਆ ਪੇਸ਼ੈਂਟ ਸਾਡਾ, ਤੇ ਆਹ ਨੋਜ਼ਲਾਂ ਆ। ਸਵਾਗਤ ਹੈ ਜੀ ਇੱਕ ਹੋਰ ਨਵੇਂ ਦਿਨ 'ਚ। ਕੱਲ ਆਪਾਂ ਕਰਦੇ ਕਰਦੇ ਬਹੁਤ ਲੇਟ ਹੋ ਗਏ ਸੀ ਮੋਹਾਲੀ ਤੋਂ ਆਉਂਦੇ, ਰਾਤ ਲਗਭਗ 12-1 ਹੀ ਵੱਜ ਗਿਆ ਸੀਗਾ। ਤਾਂ ਫਿਰ ਵਲੌਗ ਯਾਰ ਬਣਾ ਨਹੀਂ ਹੋਇਆ ਤੇ ਥੱਕੇ ਬਹੁਤ ਸੀਗੇ, ਕਿਉਂਕਿ ਸਾਰਾ ਦਿਨ ਕੰਮ ਕਰਦੇ ਰਹੇ, ਫਿਰ ਰਾਤ ਵੀ ਇਦਾਂ ਲੰਘ ਗਈ ਆਪਣੀ, ਤੇ ਫਿਰ ਇਸੇ ਕਰਕੇ ਵਲੌਗ ਬਣਾਇਆ ਨਹੀਂ ਸੀ। ਹੁਣ ਆਪਾਂ ਆਏ ਆ ਜੀ ਵਾਪਸ ਆਪਣੇ MAJHAIL ਕੋਲ ਤੇ ਬਾਈ ਫਿੱਟ ਕਰਨਾ ਸੀ ਇਹਨੂੰ, ਕਿਉਂਕਿ ਉਹ ਡਾਇਫਰਾਮ ਵਾਲਾ ਪੰਪ ਆਪਾਂ ਨੂੰ ਹੈ ਵਧੀਆ, ਪਰ ਜਿਹੜੇ ਕੰਮ 'ਚ ਆਪਾਂ ਨੂੰ ਚਾਹੀਦਾ ਉਹ 'ਚ ਨਹੀਂ ਸਹੀ ਚੱਲਦਾ, ਤੇ ਉਹ ਫਿੱਟ ਕਰਨ ਲੱਗਾ। ਮੈਂ ਤੁਹਾਨੂੰ ਚੈੱਕ ਕਰਾ ਦਿੰਦਾ ਆ। ਆਹ ਤਾਂ ਡਾਇਫਰਾਮ ਵਾਲਾ ਪਿਆ ਆਪਣਾ, ਠੀਕ ਹੈ, ਇਹ ਪਿਆ ਨਾਰਮਲ। ਤੇ ਲਓ ਜੀ, ਇਹ ਆਪਣਾ ਨਾਰਮਲ ਪੰਪ ਕੱਸਤਾ ਇੱਥੇ, ਠੀਕ ਹੈ ਜੀ, ਕਰੋ ਚੈੱਕ। ਤੇ ਉਹ ਜਿਹੜਾ ਝੋਟਾ ਹੈ ਆਪਾਂ ਉਹ ਕਰਤਾ ਲੰਡਾ, ਉਹਦਾ ਸਿਸਟਮ ਖੋਲਤਾ। ਮਹਾਰਾਜ, ਹੁਣ ਦੱਸੋ ਕਿੱਦਾਂ ਲੱਗਦਾ ਟਰੈਕਟਰ? ਹੁਣ ਸਹੀ ਹੈ, ਹੈਨਾ? ਹੁਣ ਆਪਾਂ ਨੂੰ ਖਤਰਾ ਘਟ ਗਿਆ। ਪਹਿਲਾਂ ਆਪਾਂ ਨੂੰ ਇਸੇ ਕਰਕੇ ਉਦਣ ਆਪਣੇ ਤੋਂ ਗਲਤੀ ਹੋਈ, ਆਪਾਂ ਸਿਸਟਮ ਦੇ ਚੱਕਰ 'ਚ ਇਹਨੂੰ ਸਪੇਸਰ ਪਾ ਲਏ ਸੀਗੇ।
ਹੁਣ ਉਦਾਂ ਵੀ ਧਾਕੜ ਜਿਹਾ ਲੱਗਦਾ।
ਹਾਂ, ਸੋਹਣਾ ਲੱਗਦਾ। ਬਸ ਇਹਦਾ ਬਾਕੀ ਕੰਮ ਕਰਾਵਾਂਗੇ, ਇਹ ਕੱਲ ਹੋਊਗਾ। ਅੱਜ ਤਾਂ ਮੁੰਡੇ ਬਿਜ਼ੀ ਆ ਆਪਣੇ ਜੁਗਾੜੀਏ, ਜੇ ਅੱਜ ਵਿਹਲੇ ਹੁੰਦੇ ਆਪਾਂ ਇਹਦਾ ਕੰਮ ਕਰਾ ਦੇਣਾ ਸੀ। ਤੇ ਇਹ 'ਚ ਬਾਬੇ ਉਦਣ ਆਪਾਂ ਨਾ ਹੁੱਕ 'ਚ ਪਾਤਾ ਸਪੇਸਰ ਟਰੈਕਟਰ 'ਚ, ਤੇ ਸਪੇਸਰ ਪਾਉਣ ਕਰਕੇ ਟਰੈਕਟਰ ਪਾਸੇ ਮਾਰਨੇ ਸ਼ੁਰੂ ਕਰ ਗਿਆ। ਜੇ ਪਾਸੇ ਨਾ ਮਾਰਦਾ ਤੇ ਟਰੈਕਟਰ ਪਹਿਲੇ ਨੰਬਰ ਤੇ ਆਉਣਾ ਸੀਗਾ, ਠੀਕ ਹੈ। ਇਹਦਾ ਛੋਟਾ ਛੋਟਾ ਕਾਫੀ ਕੰਮ ਹਲੇ ਕਰਾਉਣਾ ਆ ਆਪਾਂ, ਪੱਤੀਆਂ ਪੁੱਤੀਆਂ ਪਟਾਉਣੀਆਂ ਆ, ਠੀਕ ਹੈ, ਕਿਉਂਕਿ ਸਿਸਟਮ ਲੱਗਾ ਸੀ ਨਾ, ਸਿਸਟਮ ਲੱਗੇ ਕਰਕੇ ਫਿਰ ਆਹ ਜੋੜ ਪਾਇਆ ਆ ਇੱਥੇ, ਤੇ ਇਹਨੂੰ ਸਾਰੇ ਨੂੰ ਐਨ ਸੈੱਟ ਕਰਾਂਗੇ ਆਪਾਂ, ਠੀਕ ਹੈ। ਤੇ ਇਹਦਾ ਤੇ ਕੰਮ ਚਲੋ ਹੁਣ ਕੱਲ ਤੇ ਚੱਲ ਗਿਆ, ਤੇ ਆਪਣੇ ਵਾਲੇ ਨੂੰ ਬਸ ਅੱਜ ਕੱਸ ਕੇ ਇਹਨੂੰ ਸਟਾਰਟ ਵਗੈਰਾ ਕਰਕੇ ਦੇਖਦੇ ਆ ਵੀ ਇਹ ਕੀ ਆਂਦਾ ਆ, ਕਿੱਦਾਂ ਕੀ ਕੁਛ ਪਰਫਾਰਮੈਂਸ ਆਉਂਦੀ ਆ ਇਹਦੀ। ਤੇ ਆਪਣਾ ਭਰਾ ਲੱਗਾ ਆ, ਹੋ ਚੱਲਿਆ ਕੰਮ ਦਾ ਇਹਦਾ ਤਾਂ। ਤੇ ਜਲਦੀ ਤੋਂ ਜਲਦੀ ਬਸ ਕਰਕੇ ਆਪਾਂ ਫਿਰ ਵਿਹਲੇ। ਲਓ ਜੀ ਵੀਰੋ, ਪੰਪ ਹੋ ਗਿਆ ਫਿੱਟ, ਬਸ ਰੇਸਾਂ ਰੂਸਾਂ ਸੈੱਟ ਕਰਦੇ ਆ, ਉਹ ਜਿਹੜੀਆਂ ਉਦਣ ਕਰਾਈਆਂ ਸੀ ਇਸ ਪੰਪ ਦੇ ਹਿਸਾਬ ਨਾਲ ਸੈੱਟ ਕਰਨੀਆਂ ਆ। ਤੇ ਬਾਕੀ ਦਾ ਕੰਮ ਆਪਣਾ ਡਨ ਆ। ਹੁਣ ਇਹ 'ਚ ਅਸੀਂ ਮਾਰ ਕੂਲੈਂਟ ਕੱਢ ਕੇ ਗਏ ਬਾਲਟੀ 'ਚ, ਛੋਟੂ ਸਾਡੇ ਨੇ ਬਾਲਟੀ ਬਦਲਤੀ, ਵਿੱਚ ਤੂੜੀ ਪਾਤੀ।
ਹੁਣ ਕੱਲਾ ਪਾਣੀ ਪਾਉਣ ਲੱਗੇ ਆ ਇਹਨੂੰ ਪਤੰਦਰ ਨੂੰ, ਕੱਲਾ ਕੂਲੈਂਟ ਨਸੀਬ ਹੀ ਨਹੀਂ ਹੋਣ ਡਿਆ, ਨਸੀਬ ਕੂਲੈਂਟ ਹੀ ਨਹੀਂ ਸੈੱਟ ਆਉਂਦਾ ਇਹਦਾ। ਤੇ ਹੁਣ ਬਸ ਇਹਦਾ ਕਰਨ ਲੱਗੇ ਆ ਜੀ, ਇਹਨੂੰ ਪਾਣੀ ਪਾ ਕੇ ਕੂਲੈਂਟ ਅਸੀਂ ਫਿਰ ਦੁਬਾਰਾ ਪਾ ਲਾਂਗੇ, ਠੀਕ ਹੈ। ਤੇ ਉਹੀ ਕੰਮ ਕਰਨਾ ਪੈਣਾ ਆ। ਤੇ ਬਾਕੀ ਵੀਰੋ, ਇਸ ਵਲੌਗ ਨੂੰ ਇੱਥੇ ਹੀ ਐਂਡ ਕਰਦੇ ਆ। ਉਮੀਦ ਕਰਦਾ ਵਲੌਗ ਤੁਹਾਨੂੰ ਵਧੀਆ ਲੱਗਿਆ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਹਲੇ ਜੱਸੇ ਵਾਲੇ ਦੀਆਂ ਨੋਜ਼ਲਾਂ ਪਾਉਣੀਆਂ ਆਪਾਂ, ਠੀਕ ਨਹੀਂ?
ਹੋਰ ਹੋਰ।
ਤੇ ਇਹਦਾ ਵੀ ਤੁਹਾਨੂੰ, ਪਰ ਇਹਦਾ ਆਪਾਂ ਪਹਿਲਾਂ ਬਿਫੋਰ ਨਹੀਂ ਦਿਖਾਇਆ, ਬਿਫੋਰ ਕਿੱਦਾਂ ਦੀ ਆਵਾਜ਼ ਸੀ, ਫਿਰ ਆਫਟਰ ਦਿਖਾਉਣੀ ਸੀ, ਹਨਾ?
ਕਰ ਦਿੰਦਾ ਸਟਾਰਟ।
ਆਹੋ ਕਰ ਦੇ, ਸਹੀ ਗੱਲ ਆ।
ਆਹ ਪਈਆਂ ਨੋਜ਼ਲਾਂ।
ਹਾਂ, ਨੋਜ਼ਲਾਂ ਇਹ ਪਈਆਂ ਭਾਈ, ਇਹਦਾ ਵੀ ਕੰਮ ਜਿਹਾ ਕਰਾ ਕੇ ਲਿਆਂਦਾ ਨੋਜ਼ਲਾਂ ਦਾ, ਠੀਕ ਹੈ। ਤੇ ਵੀਰੋ ਚਲੋ, ਇਹਦੀ ਆਵਾਜ਼ ਕਿਸੇ ਹੋਰ ਵਲੌਗ 'ਚ ਸੁਣਾਵਾਂਗੇ ਤੁਹਾਨੂੰ। ਉਮੀਦ ਕਰਦਾ ਵਲੌਗ ਵਧੀਆ ਲੱਗਿਆ।
ਚੱਲਦਾ ਹੀ ਆ, ਅੱਗੇ ਪਤਾ ਹੀ ਆ।
ਪਤਾ ਹੀ ਆ ਸਾਰਿਆਂ ਨੂੰ, ਠੀਕ ਹੈ। ਸੋ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਨਾਲ, ਇਸ ਵਲੌਗ 'ਚ ਬਸ ਇੰਨਾ ਹੀ। ਨਵੇਂ ਬੰਦੇ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਤੇ ਜਾ ਕੇ ਇੰਸਟਾ ਤੇ ਫੋਲੋ ਜ਼ਰੂਰ ਕਰ ਲਿਓ ਵੀਰੋ।
The useless for shooting, no one notices the you. It's just me against the world, baby.
ਕਾਲੀ ਦੇ ਫੋੜਦਾ ਫਰਾਟਾ ਅੱਲ੍ਹੜਾ ਕੁਆਰੀਆਂ।